ਸਤਿ ਸ਼੍ਰੀ ਅਕਾਲ ਜੀ।
Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਚਲੋ ਜੀ, ਅੱਜ ਆਪਾਂ ਕੰਮ ਕਰਦੇ ਸ਼ੁਰੂ ਆਪਣਾ। ਆਪਾਂ ਬਣਾਉਣੇ ਆ chutney. ਸਬਜ਼ੀਆਂ ਖਾ ਖਾ ਕੇ ਬਹੁਤ ਕਈ ਦਿਨਾਂ ਦਾ ਚਿੱਤ ਅੱਕਿਆ ਪਿਆ ਸੀ ਜੀ, ਦਿਲ ਨਹੀਂ ਕਰਦਾ ਸਬਜ਼ੀ ਕੋਈ ਵੀ ਖਾਣ ਨੂੰ। ਫਿਰ ਜਦੋਂ ਸਾਡਾ ਕੋਈ ਵੀ ਸਬਜ਼ੀ ਖਾਣ ਨੂੰ ਦਿਲ ਨਾ ਕਰੇ ਜੀ, ਫਿਰ chutney ਬਣਾ ਲੈਂਦੇ ਹੁੰਦੇ ਹੈਗੇ। ਅੱਜ ਬਣਾਉਣੇ ਜੀ ਆਪਾਂ chutney. ਆਪਾਂ ਬਣਾਵਾਂਗੇ chutney ਸਾਬਤ ਮਿਰਚਾਂ ਦੀ, ਅਦਰਕ ਵਾਲੀ। ਇਹਦੇ ਵਾਸਤੇ ਲੈਤੇ ਜੀ ਆਪਾਂ ਛੇ ਸੱਤ ਲੈਤੇ ਸਾਬਤ ਮਿਰਚਾਂ ਸੁੱਕੀਆਂ ਹੋਈਆਂ, ਪੰਜ ਛੇ ਕਲੀਆਂ ਲੈਤੀਆਂ ਗਈਆਂ ਲਸਣ ਦੀਆਂ, ਥੋੜ੍ਹਾ ਜਿਹਾ ਅਦਰਕ ਲੈਤਾ ਜੀ, ਡੇਢ ਕੁ ਚਮਚਾ ਲੈਤਾ ਜੀ ਆਪਾਂ ਸੇਧਾ ਨਮਕ। ਮਿਰਚਾਂ ਸਾਬਤ ਹੋਣ ਕਰਕੇ ਜੀ ਆਪਾਂ ਮਿਰਚਾਂ ਨੂੰ ਪਹਿਲਾਂ ਕੁੱਟਾਂਗੇ, ਕਿਉਂਕਿ ਇਹਨਾਂ ਦੇ ਕੁੱਟਣ 'ਤੇ ਟਾਈਮ ਲੱਗਦਾ ਗਾ। ਜੇ ਆਪਾਂ ਸਾਰਾ ਸਮਾਨ ਇਕੱਠਾ ਪਾ ਲਈਏ ਤਾਂ ਮਿਰਚਾਂ ਚੰਗੀ ਤਰ੍ਹਾਂ ਪੀਸੀਆਂ ਨਹੀਂ ਜਾਂਦੀਆਂ। ਸਾਬਤ ਮਿਰਚਾਂ ਪਾਉਣ ਨਾਲ chutney ਬਹੁਤ ਵਧੀਆ ਬਣਦੀ ਹੈ, ਟੇਸਟੀ ਬਣਦੀ ਹੈ ਜੀ। ਅਸੀਂ chutney ਹਮੇਸ਼ਾ ਕੁੰਡੇ ਵਿੱਚ ਹੀ ਕੁੱਟਦੇ ਹੁੰਦੇ ਹਾਂ ਜੀ, ਕਿਉਂਕਿ ਜਿਹੜੀ ਆਪਾਂ chutney ਮਿਕਸੀ 'ਚ ਜਾਂ ਗ੍ਰਾਈਂਡਰ 'ਚ ਗ੍ਰਾਈਂਡ ਕਰ ਲੈਂਦੇ ਹੈਗੇ, ਉਹ ਇੰਨੀ ਵਧੀਆ ਨਹੀਂ ਬਣਦੀ, ਜ਼ਿਆਦਾ ਹੀ ਥੋੜ੍ਹੀ ਬਰੀਕ ਹੋ ਜਾਂਦੀ ਹੈ। ਕੁੰਡੇ ਦੀ chutney ਅਤੇ ਮਿਕਸੀ chutney ਦਾ ਬਹੁਤ ਜ਼ਿਆਦਾ ਫਰਕ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਦਾ ਫਰਕ ਹੁੰਦਾ ਜੀ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਕੁੰਡੇ ਦੀ chutney. ਮਿਰਚਾਂ ਸੁੱਕੀਆਂ ਹੋਣ ਕਰਕੇ ਜੀ ਕਈ ਵਾਰੀ ਆਪਾਂ ਨੂੰ ਦਿੱਕਤ ਆਉਂਦੀ ਹੈ ਵੀ ਬਾਹਲਾ ਟਾਈਮ ਪੀਸੀਆਂ ਨਹੀਂ ਜਾਂਦੀਆਂ। ਹੁਣ ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਜੀ। ਤੁਸੀਂ ਸ਼ੁਰੂ 'ਚ ਪਾਣੀ ਨਹੀਂ ਪਾਉਣਾ, ਪਹਿਲਾਂ ਥੋੜ੍ਹਾ ਜਿਹਾ ਕੁੱਟ ਕੇ ਫੇਰ ਪਾਣੀ ਪਾਉਣਾ ਗਾ। ਜੇ ਪਹਿਲਾਂ ਹੀ ਪਾਣੀ ਪਾ ਲਿਆ ਜੀ, ਫਿਰ ਇਹ ਚੀੜੀਆਂ ਹੋ ਜਾਣਗੀਆਂ। ਜਦੋਂ ਮਿਰਚਾਂ ਨੂੰ ਪਾਣੀ ਪਾ ਕੇ ਕੁੱਟਦੇ ਆ ਜੀ ਤੇ ਬਹੁਤ ਜਲਦੀ ਪੀਸੀਆਂ ਜਾਂਦੀਆਂ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਲੈਂਦੇ ਹਾਂ, ਤਾਂ ਜੋ ਜਿਹੜੇ ਪੱਤ ਜਿਹੇ ਸਾਰੇ ਚੰਗੀ ਤਰ੍ਹਾਂ ਪੀਸੇ ਜਾਣ।
ਜਿਹੜੇ ਆਪਣੇ ਪੁਰਾਣੇ ਬਜ਼ੁਰਗ ਆ ਜੀ, ਉਹ ਹਮੇਸ਼ਾ ਸਾਰੇ ਜੇ ਮਸਾਲਾ ਕੁੱਟਦੇ, ਮਸਾਲੇ ਵੀ ਸਾਰੇ ਸਾਬਤ ਹੀ ਪੀਂਦੇ ਹੁੰਦੇ ਸੀਗੇ। ਤੇ ਕਈ ਮਸਾਲੇ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਤੇਲ ਖਤਮ ਹੋ ਜਾਂਦੇ ਜਾਂ ਪੀਸੇ ਪੀਸ ਕੇ ਰੱਖ ਦਿੰਦੇ ਆ। ਦੇਖੋ ਜੀ, ਕਿੰਨਾ ਵਧੀਆ ਪੇਸਟ ਬਣ ਗਿਆ ਮਿਰਚਾਂ ਦਾ। ਰੀਜਨਲ ਕਲਰ ਕਿੱਡਾ ਸੋਹਣਾ ਕਲਰ ਆਇਆ ਇਹਨਾਂ ਦਾ। ਜੇ ਆਪਾਂ ਬਾਜ਼ਾਰ ਤੋਂ ਮਿਰਚਾਂ ਲਿਆਉਂਦੇ ਜਿਹੜੀ ਪੈਕਿੰਗ ਵਾਲੀਆਂ, ਉਹਨਾਂ ਵਿੱਚ ਕਈ ਵਾਰੀ ਕਲਰ ਹੁੰਦਾ ਜੀ। ਇਸ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਆਪਣੇ ਘਰੇ ਮਸਾਲੇ ਪੀਸਣ ਦੀ। ਜਿਵੇਂ ਹਲਦੀ ਵੀ ਘਰੇ ਪੀਸੀ ਜਾਂਦੀ ਹੈ ਜੀ, ਧਨੀਆ ਹੋ ਗਿਆ, ਮਿਰਚਾਂ, ਲਾਲ ਮਿਰਚਾਂ ਵੀ ਆਪਾਂ ਘਰੇ ਪੀਸ ਸਕਦੇ ਹਾਂ। ਹੁਣ ਆਪਣੇ ਮਿਰਚਾਂ ਦਾ ਵਧੀਆ ਪੇਸਟ ਬਣ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਹੁਣ ਆਪਣੀ ਲਸਣ ਵੀ ਚੰਗੀ ਤਰ੍ਹਾਂ ਪੀਸੀ ਗਈ ਜੀ, chutney ਬਣ ਗਈ ਲਸਣ ਦੀ। ਹੁਣ ਆਪਾਂ ਪਾਵਾਂਗੇ ਵਿੱਚ ਅਦਰਕ। ਲਸਣ ਵੀ chutney ਵਿੱਚ ਪਾਉਣੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਕੱਚੀ ਲਸਣ ਦੇ ਬਹੁਤ ਫਾਇਦੇ ਹੁੰਦੇ ਨੇ। ਇਸ ਲਈ ਆਪਾਂ ਨੂੰ ਕਦੋਂ ਵੀ chutney ਬਣਾਉਣੀ ਹੈ, ਚਾਹੇ ਅਦਰਕ ਦੀ ਬਣਾ ਲਓ, ਚਾਹੇ ਪਿਆਜ਼ ਦੀ ਬਣਾ ਲਓ, ਲਸਣ ਜ਼ਰੂਰ ਪੰਜ ਸੱਤ ਕਲੀਆਂ ਪਾਉਣੀਆਂ ਚਾਹੀਦੀਆਂ। ਸਬਜ਼ੀ ਵਿੱਚ ਵੀ ਤੁਸੀਂ ਲਸਣ ਬਾਅਦ 'ਚ ਪਾਇਆ ਕਰੋ ਜੀ, ਸਬਜ਼ੀ ਅੱਧੀ ਪੱਕ ਜਾਂਦੀ ਹੈ। ਮਸਾਲੇ ਵਿੱਚ ਨਾ ਭੁੰਨਿਆ ਕਰੋ, ਮਸਾਲੇ ਵਿੱਚ ਭੁੰਨਣ ਨਾਲ ਲਸਣ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਜੀ। ਜੇ ਆਪਾਂ ਵੱਧ ਤੋਂ ਵੱਧ ਲਸਣ ਦਾ ਫਾਇਦਾ ਲੈਣਾ ਤਾਂ ਲਸਣ ਕੱਚੀ ਇੱਕ ਦੋ ਕਲੀਆਂ ਕੱਚੀਆਂ ਵੀ ਖਾ ਸਕਦੇ ਹੋ, ਪਰ ਬੱਚਿਆਂ ਨੂੰ chutney 'ਚ ਪਾ ਕੇ ਦਿਆ ਕਰੋ ਜੀ, ਕਿਉਂਕਿ ਬੱਚੇ ਕੌੜੀ ਚੀਜ਼ ਕੋਈ ਵੀ ਖਾਣੀ ਪਸੰਦ ਨਹੀਂ ਕਰਦੇ। ਦੇਖੋ ਜੀ, ਆਪਣੀ ਕਿੰਨੀ ਵਧੀਆ chutney ਬਣ ਕੇ ਤਿਆਰ ਆ, ਕੁੰਡੀ ਦੀ chutney. ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਤੁਸੀਂ ਤੜਕਾ ਵੀ ਲਾ ਸਕਦੇ ਹੋ ਜੀ, ਜੇ ਤੁਸੀਂ ਨਹੀਂ ਤੜਕਾ ਲਾਉਣਾ ਤੁਸੀਂ ਦੇਸੀ ਘਿਓ ਪਾ ਕੇ ਇਸ ਤਰ੍ਹਾਂ ਹੀ ਖਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਇੱਕ ਚਮਚ ਦੇਸੀ ਘਿਓ ਲੈਂਦੇ ਹਾਂ। ਆਪਾਂ chutney ਦੇਸੀ ਘਿਓ ਤੜਕਾ ਲਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਸਾਬਤ ਜੀਰਾ, ਸਾਬਤ ਜੀਰਾ, ਧਨੀਆ ਅਤੇ ਦੋ ਚਾਰ ਕਾਲੀਆਂ ਮਿਰਚਾਂ ਵੀ ਪਾਵਾਂਗੇ ਜੀ ਆਪਾਂ। ਆਪਾਂ ਜੀਰਾ ਅਤੇ ਆਪਾਂ ਜਿਹੜੀ ਕਾਲੀਆਂ ਮਿਰਚ, ਇਹਨਾਂ ਨੂੰ ਥੋੜ੍ਹਾ ਜਿਹਾ ਜੀ ਬਰਾਊਨ ਹੋਣ ਤੱਕ ਬਸ ਉਹ ਕਰਾਂਗੇ। ਜਿਹੜੀ chutney ਆ ਉਹਨੂੰ ਆਪਾਂ ਤਲਦੇ ਨਹੀਂ ਹੈਗੇ ਵਿੱਚ। ਇਹ chutney ਜੇ ਆਪਾਂ ਭੁੰਨ ਲਿਆ ਵਿੱਚ ਘਿਓ ਦੇ, ਤਾਂ ਉਹ ਜਿਹੜੇ ਲਸਣ ਅਦਰਕ ਦੇ ਤੱਤ ਆਪਾਂ ਨਸ਼ਟ ਹੋ ਜਾਣਗੇ, ਆਪਾਂ ਨੂੰ ਫਾਇਦਾ ਨਹੀਂ ਮਿਲਣਾ ਪੂਰਾ ਪੂਰਾ। ਉਹ ਸਭ ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ। ਗੈਸ ਕਰ ਦਿੰਦੇ ਬੰਦ ਜੀ। ਹੁਣ ਆਪਾਂ ਪਾਵਾਂਗੇ chutney ਵਿੱਚ ਇਹਦੇ। ਜਿਹੜਾ ਹੁਣ ਜੀਰੇ ਦਾ ਫਲੇਵਰ ਆ ਜੀ, ਉਹ ਵਿੱਚ ਆ ਜਾਊਗਾ ਬਸ ਇਹਦੇ। ਦੇਖੋ ਜੀ, ਸਾਬਤ ਮਿਰਚਾਂ ਦੀ chutney ਕਿੰਨਾ ਪਿਆਰਾ ਕਲਰ ਆਇਆ ਹੈਗਾ। ਜਦੋਂ ਆਪਾਂ ਕੋਈ ਵੀ ਚੀਜ਼ ਗੈਸ 'ਤੇ ਡਾਇਰੈਕਟ ਧਰਦੇ ਹਾਂ ਜੀ, ਉਦੋਂ ਆਪਾਂ ਜੇ ਬਰਤਨ ਆਪਾਂ ਲੋਹੇ ਦਾ ਯੂਜ ਕਰਦੇ ਹਾਂ, ਕਿ ਸਟੀਲ ਦਾ ਬਰਤਨ ਨਹੀਂ ਰੱਖਣਾ ਚਾਹੀਦਾ ਜੀ। ਕੋਈ ਵੀ ਤੜਕਾ ਤੁੜਕਾ ਲਾਉਣ ਸਮੇਂ ਆਪਾਂ ਨੂੰ ਲੋਹੇ ਦਾ ਬਰਤਨ ਯੂਜ ਕਰਨਾ ਚਾਹੀਦਾ ਜਾਂ ਪਿੱਤਲ ਦਾ ਬਰਤਨ ਯੂਜ ਕਰੋ। ਸਟੀਲ ਬਹੁਤ ਮਾੜਾ ਹੈ ਸਿਹਤ ਵਾਸਤੇ। ਕਈ ਵਾਰੀ ਆਪਾਂ ਨੂੰ ਆਦਤ ਹੁੰਦੀ ਆਪਾਂ ਸਟੀਲ ਦੀ ਬਾਟੀ ਉੱਪਰ ਰੱਖ ਲੈਂਦੇ ਹਾਂ ਜੀ, ਇਹ ਨਾ ਰੱਖਿਆ ਕਰੋ। ਦੇਖੋ ਜੀ, ਕਿੰਨਾ ਪਿਆਰਾ ਕਲਰ ਆਇਆ ਹੈਗਾ। ਤੁਸੀਂ ਵੀ chutney ਜ਼ਰੂਰ ਇਸ ਤਰ੍ਹਾਂ ਬਣਾਇਓ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ 'ਤੇ ਜਾਂ ਭੈਣਾਂ ਕੋਈ ਵੀ ਦੇਖ ਰਹੇ ਨੇ ਵੀਡੀਓ ਜੀ, ਉਹ ਸਾਰੀ ਵੀਡੀਓ ਦੇਖਿਆ ਕਰੋ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ। ਤਦ ਤੱਕ ਲਈ ਰੱਬ ਰਾਖਾ।